ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਕੋਟਨ ਕੋਟ ਧੰਨਵਾਦ ਹੈ, ਕੋਟਨ ਕੋਟ ਸ਼ੁਕਰ ਹੈ, ਜੋ ਸਾਨੂੰ ਕਲਯੁਗੀ ਜੀਵਾਂ ਨੂੰ ਆਪਣੇ ਚਰਨਾਂ ਦੇ ਵਿੱਚ ਸਤਸੰਗ ਦੀ ਘੜੀਆਂ ਦਾ ਸੁਭਾਗ ਸਮਾਂ ਪ੍ਰਾਪਤ ਹੋ ਰਿਹਾ ਹੈ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦਾ 350 ਸਾਲਾ ਜੋ ਸ਼ਹੀਦੀ ਸ਼ਤਾਬਦੀ ਹੈ, ਦੁਨੀਆ ਭਰ ਵਿੱਚ, ਦੇਸ਼ਾਂ ਵਿਦੇਸ਼ਾਂ ਵਿੱਚ ਧੰਨ ਧੰਨ ਤੇਗ ਬਹਾਦਰ ਮਹਾਰਾਜ ਦੀ ਜਗ੍ਹਾ ਜਗ੍ਹਾ ਨਗਰ ਕੀਰਤਨ ਸ਼ਹੀਦੀ ਯਾਦ ਵਿੱਚ ਕੱਢੇ ਜਾ ਰਹੇ ਹਨ। ਸੋ ਆਪਾਂ ਵੀ ਗੁਰੂ ਮਹਾਰਾਜ ਦੀ ਵਿੱਚ, ਗੁਰੂ ਦੇ ਚਰਨਾਂ ਵਿੱਚ ਜੁੜੀਏ, ਗੁਰੂ ਮਹਾਰਾਜ ਨਮਸਕਾਰ ਕਰੀਏ। ਮਹਾਰਾਜ ਦੀ ਸ਼ਹੀਦੀ ਨੂੰ ਕੋਟ ਕੋਟ ਪ੍ਰਣਾਮ ਹੈ। ਆਓ, ਥੋੜਾ ਸਮਾਂ ਜੋ ਮਹਾਰਾਜ ਨੇ ਬਖਸ਼, 8:30 ਵਜੇ ਤੱਕ, 8:30 ਵਜੇ ਅਰਦਾਸ ਹੋ ਜਾਣੀ ਹੈ। ਚਰਨਾਂ ਵਿੱਚ ਬੇਨਤੀ ਹੈ, ਆਪਣੇ ਕੰਮਾਂ ਧੰਦਿਆਂ ਨੂੰ ਸੰਕੋਚਦੇ ਹੋਏ ਆਓ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਪਹੁੰਚ ਕੇ ਸਤਸੰਗ ਦੀ ਘੜੀਆਂ ਦਾ ਲਾਭ ਪ੍ਰਾਪਤ ਕਰੀਏ, ਗੁਰੂ ਮਹਾਰਾਜ ਦੀ ਸ਼ਹੀਦੀ ਨੂੰ ਯਾਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀਓ ਮਹਾਰਾਜ। ਤੇ ਜਗ ਡਰੈ, ਮੇਰੇ ਮਨ ਆਨੰਦ, ਮਰਨੇ ਹੀ ਤੇ ਪਾਈਐ ਪੂਰਨ ਪਰਮਾਨੰਦ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਸਤਿਨਾਮ, ਸਤਿਨਾਮ, ਸਤਿਨਾਮ ਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।
ਵਾਹਿਗੁਰੂ, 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 ਵਾਹਿਗੁਰੂ।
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 ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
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 ਵਾਹਿਗੁਰੂ।
ਵਾਹਿਗੁਰੂ, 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 ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ। ਗੁਰੂ ਦੀ ਸਾਜੀ ਨਿਵਾਜੀ ਗੁਰੂ ਰੂਪ ਖਾਲਸਾ ਸਾਧ ਸੰਗਤ ਜੀਓ, ਸ਼ਹੀਦੀ ਯਾਦ ਵਿੱਚ ਹੋ ਚੁੱਕੇ ਹਨ। ਪਹਿਲੇ 300 ਸਾਲਾ ਨਗਰ ਕੀਰਤਨ ਆਇਆ, ਇੱਕੋ ਆਇਆ ਸੀਗਾ 1975 ਵਿੱਚ। ਸੰਤ ਕਰਤਾਰ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ ਉਹ ਲਿਆਏ ਸਨ ਤੇ ਉਹਨਾਂ ਨੇ 37 ਨਗਰ ਕੀਰਤਨ ਉਸ ਸਾਲ ਐਮਰਜੈਂਸੀ ਲੱਗੀ ਹੋਈ ਸੀਗੀ, ਸਰਕਾਰ ਵੱਲੋਂ ਐਮਰਜੈਂਸੀ ਲਾਈ ਹੋਈ ਸੀਗੀ, ਜਿਹਦੇ ਵਿੱਚ ਇਕੱਠ ਕਰਨਾ ਮਨ੍ਹਾ ਸੀਗਾ। ਪਰ ਮਹਾਂਪੁਰਸ਼ਾਂ ਨੇ 37 ਨਗਰ ਕੀਰਤਨ ਕੱਢੇ 300 ਸਾਲੇ ਦੀ ਮਿੱਠੀ ਯਾਦ ਵਿੱਚ। ਗੌਰਮਿੰਟ ਵਿੱਚੋਂ, ਗੌਰਮਿੰਟ ਰੁਕਾਵਟ ਕਰਦੀ ਸੀਗੀ ਵੀ ਕੋਈ ਇਕੱਠ ਨਹੀਂ ਕਰ ਸਕਦਾ, ਕੋਈ ਨਗਰ ਕੀਰਤਨ ਨਹੀਂ ਕੱਢ ਸਕਦਾ, ਪਰ ਮਹਾਂਪੁਰਸ਼ਾਂ ਨੇ 37 ਕੱਢੇ ਹਨ। 1975 ਵਿੱਚ ਇੱਥੋਂ ਡੇਰਾਬੱਸੀ ਨੂੰ ਆਇਆ ਸੀਗਾ ਨਗਰ ਕੀਰਤਨ, ਉਹ ਨਾਭਾ ਸਾਹਿਬ ਇੱਥੇ ਰਾਤ ਰਿਹਾ ਸੀਗਾ, ਜਿਵੇਂ ਮਹਾਰਾਜ ਜੀ ਦਾ ਸੀਸ ਭਾਈ ਜੇਤਾ ਜੀ ਲੈ ਕੇ ਨਾਭਾ ਸਾਹਿਬ ਇੱਥੇ ਰਾਤ ਰਿਹਾ ਸੀਗਾ। ਇਸੇ ਤਰ੍ਹਾਂ ਨਗਰ ਕੀਰਤਨ ਵੀ ਜਿਹੜਾ ਆਉਂਦਾ ਇੱਥੇ ਰਾਤ ਰਹਿੰਦਾ ਹੈ। ਪਰਸੋਂ ਦਿੱਲੀ ਤੋਂ ਚੱਲਿਆ ਸੀਗਾ ਨਗਰ ਕੀਰਤਨ, ਜੋ ਗੰਗਾ ਨਰਸਰੀ ਵਾਲੇ, ਮਾਤਾ ਗੰਗਾ ਨਰਸਰੀ ਵਾਲੇ ਭਾਈ ਮਨਜੀਤ ਸਿੰਘ ਜੀ ਪਰਸੋਂ ਉੱਥੋਂ ਆਏ ਸਨ ਤੇ ਕੱਲ੍ਹ ਰਾਤ ਇੱਥੇ ਨਾਭਾ ਸਾਹਿਬ, ਅੱਜ ਸਵੇਰੇ 7 ਵਜੇ ਨਾਭਾ ਸਾਹਿਬ ਤੋਂ ਨਗਰ ਕੀਰਤਨ ਰਵਾਨਾ ਹੋਇਆ। 7 ਵਜੇ ਦਾ ਟਾਈਮ ਹੈ, ਇੱਥੇ ਪਹੁੰਚ। ਅੱਜ ਨਗਰ ਕੀਰਤਨ ਦਿੱਲੀ ਤੋਂ ਆ ਰਿਹਾ, ਬੁੱਢਾ ਦਲ ਵੱਲੋਂ, ਨਿਹੰਗ ਸਿੰਘਾਂ ਵੱਲੋਂ, ਉਹ ਵੀ ਅੱਜ ਨਾਭਾ ਸਾਹਿਬ ਪਹੁੰਚ ਗਿਆ, ਉਹ ਵੀ ਸਵੇਰੇ ਰਵਾਨਾ ਹੋਵੇਗਾ ਇੱਥੋਂ। ਇੱਕ ਕੱਲ੍ਹ ਨੂੰ ਆਵੇਗਾ ਸ਼੍ਰੋਮਣੀ ਕਮੇਟੀ ਵੱਲੋਂ ਨਗਰ ਕੀਰਤਨ, ਉਹ ਵੀ ਇੱਥੇ ਨਾਭਾ ਸਾਹਿਬ ਆਵੇਗਾ। ਇੱਕ 3-4 ਦਿਨ ਪਹਿਲਾਂ ਆਇਆ ਸੀਗਾ ਧੂਬੜੀ ਸਾਹਿਬ, ਉਹ ਵੀ ਨਾਭਾ ਸਾਹਿਬ ਇੱਥੇ ਆਇਆ ਸੀਗਾ ਨਗਰ ਕੀਰਤਨ। ਸੋ ਜਗ੍ਹਾ ਜਗ੍ਹਾ ਤੋਂ ਸੰਗਤਾਂ ਜਿਨ੍ਹਾਂ ਦੇ ਅੰਦਰ ਪਿਆਰ ਹੈ, ਪਹਿਲੇ ਤਾਂ 100 ਸਾਲ ਬਾਅਦ ਮਨਾਉਂਦੇ ਸਨ ਇਹ ਮਹਾਰਾਜ ਦੇ ਪੁਰਬ ਵੀ 100 ਸਾਲਾ, 500 ਸਾਲਾ, 300 ਸਾਲਾ, 400 ਸਾਲਾ, ਪਰ ਹੁਣ ਇਹ 350 ਸਾਲ ਦੀ ਮਿੱਠੀ ਯਾਦ ਦੁਨੀਆ ਵਿੱਚ, ਸਿੱਖਾਂ ਵਿੱਚ, ਗੁਰੂ ਕੀਆਂ ਸੰਗਤਾਂ ਵਿੱਚ ਜਿਉਂ-ਜਿਉਂ ਜਾਗਰਤ ਆ ਰਹੀ ਹੈ, ਜਿਉਂ-ਜਿਉਂ ਗੁਰੂ ਦੀ ਸ਼ਹੀਦੀ ਨੂੰ ਯਾਦ ਕਰਿਆ ਜਾ ਰਿਹਾ ਹੈ। ਜਗ੍ਹਾ ਜਗ੍ਹਾ ਤੋਂ ਨਗਰ ਕੀਰਤਨ ਆ ਰਹੇ ਹਨ। ਸ੍ਰੀ ਅਖੰਡ ਪਾਠ ਸਾਹਿਬ ਹੋ ਰਹੇ ਹਨ, ਸ੍ਰੀ ਸਹਿਜ ਪਾਠ ਸਾਹਿਬ, ਕਿਤੇ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ, ਜਿੱਥੇ ਕੀਰਤਨ ਹੁੰਦਾ, ਹਰੀ ਦਾ ਜਸ ਹੁੰਦਾ ਹੈ। ਸੋ ਉਸ ਵੇਲੇ ਜੋ ਔਰੰਗਜ਼ੇਬ ਨੇ ਕਿਹਾ ਸੀਗਾ ਕਿ ਮੈਂ ਦੋਵਾਂ ਤੋਂ ਇੱਕ ਬਣਾਉਣਾ ਹੈ, ਦੋ ਧਰਮਾਂ ਤੋਂ, ਕਿ ਹਿੰਦੂ ਤੇ ਮੁਸਲਮਾਨ ਸਨ, ਕਹਿੰਦਾ ਮੈਂ ਦੋਨਾਂ ਤੋਂ ਇੱਕ ਬਣਾਉਣਾ ਹੈ, ਮੈਂ ਕੋਈ ਇੱਥੇ ਹਿੰਦੂ ਨਹੀਂ ਰਹਿਣ ਦੇਣਾ, ਕੋਈ ਮੰਦਰ ਨਹੀਂ ਰਹਿਣ ਦੇਣਾ, ਮੈਂ ਕੋਈ ਦੂਜੇ ਧਰਮ ਦਾ ਨਹੀਂ ਰਹਿਣ ਦੇਣਾ।
ਔਰੰਗਜ਼ੇਬ ਨੇ ਕਸਮ ਖਾਈ ਸੀਗੀ ਕਿ ਮੈਂ 1.25 ਮਣ ਜੰਜੂ ਰੋਜ਼ ਲਾਹ ਕੇ ਫੇਰ ਖਾਣਾ ਖਾਣਾ ਹੈ, ਜਦ ਤੱਕ ਤਦ ਤੱਕ ਮੈਂ ਰੋਟੀ ਨਹੀਂ ਖਾਣੀ ਹੈ। ਇਹ ਉਹਨੇ ਪ੍ਰਣ ਕੀਤਾ ਹੋਇਆ ਸੀਗਾ। ਲੱਖਾਂ ਹਿੰਦੂਆਂ ਦੇ ਜਨੇਊ ਉਤਾਰੇ ਜਾ ਰਹੇ ਸਨ। 1.25 ਮਣ ਜੰਜੂ ਮਾ ਕਿੰਨੇ ਜੰਜੂ ਚੜ੍ਹਦੇ ਹਨ, ਜੰਜੂ ਮਾ ਕਿੰਨਾ ਵਜਨ ਹੁੰਦਾ, ਇੱਕ ਤਾਗਾ ਹੁੰਦਾ ਹੈ, ਨੌ ਤਾਗਿਆਂ ਦਾ ਜਨੇਊ ਹੁੰਦਾ ਹੈ। 1.25 ਮਣ ਜੰਜੂ ਕਿੰਨੇ ਹਿੰਦੂਆਂ ਦੇ ਬਣਨਗੇ, ਲੱਖਾਂ ਹਿੰਦੂਆਂ ਦੇ ਬਣਦੇ ਹਨ, ਤਾਂ ਔਰੰਗਜ਼ੇਬ ਰੋਟੀ ਖਾਂਦਾ ਸੀਗਾ ਤੇ ਜ਼ਬਰਦਸਤੀ ਕਰ ਰਿਹਾ ਸੀਗਾ। ਹਰ ਪਾਸੇ ਹਾਹਾਕਾਰ ਮਚ ਰਹੀ ਸੀਗੀ, ਕੋਈ ਸੁਣਨ ਵਾਲਾ ਨਹੀਂ ਸੀਗਾ, ਕੋਈ ਹੈ ਪੁਕਾਰ ਨੂੰ ਸੁਣਨ ਵਾਲਾ ਨਹੀਂ ਸੀਗਾ। ਕਸ਼ਮੀਰੀ ਪੰਡਤਾਂ ਨੇ, ਕਸ਼ਮੀਰ ਵਿੱਚ ਬਹੁਤ ਵਿਦਵਾਨ ਪੰਡਤ ਰਹਿੰਦੇ ਸਨ, ਉਹਨਾਂ ਨੇ ਆਪਣਾ ਇੱਕ ਇਕੱਠ ਕੀਤਾ। ਇਕੱਠ ਕਰਕੇ ਪਹਿਲੇ ਉਹ ਜਗਨਨਾਥ ਦੇ ਮੰਦਿਰ ਵਿੱਚ ਪਹੁੰਚੇ। ਜਾ ਕੇ ਜਗਨਨਾਥ ਦੇ ਮੰਦਿਰ ਵਿੱਚ ਉਹਨਾਂ ਨੇ ਆਪਣੀਆਂ ਹਵਨ ਕੀਤੇ, ਪਾਠ ਕੀਤੇ, ਪੂਜਾ ਕੀਤੀ, ਬੇਨਤੀਆਂ ਕਰ ਰਹੇ ਹਨ ਕਿ ਸਾਡੀ ਰੱਖਿਆ ਕਰੋ ਦੇਵਤਾ ਜੀ, ਸਾਡੇ ਤੇ ਜ਼ੁਲਮ ਹੋ, ਹੁਣ ਇਹ ਪ੍ਰਗਟ ਨਹੀਂ ਹੋ ਸਕਦੇ ਹਨ। ਗੁਪਤ ਰੂਪ ਵਿੱਚ ਭਾਵੇਂ ਸਹਾਇਤਾ ਕਰ ਸਕਦੇ ਹਨ, ਪਰ ਪ੍ਰਗਟ ਹੋ ਕੇ ਨਹੀਂ ਕਰ ਸਕਦੇ ਹਨ। ਪਾਠ ਕਰਿਆ, ਪੂਜਾ ਕਰੀਆਂ, ਹਵਨ ਕੀਤੇ, ਪਰ ਕੋਈ ਹੱਲ ਨਾ ਮਿਲੇ। ਉਹਨਾਂ ਨੇ ਕਿਹਾ ਵੀ ਜਦ ਤੱਕ ਸਾਨੂੰ ਕੋਈ ਰਾਹ ਨਹੀਂ ਲੱਭਦਾ, ਤਾਂ ਤੁਸੀਂ ਸਾਡੀ ਰੱਖਿਆ ਨਹੀਂ ਕਰਦੇ, ਅਸੀਂ ਕੁਝ ਨਹੀਂ ਖਾਂਦੇ ਪੀਂਦੇ, ਅਸੀਂ ਮਰ ਜਾਵਾਂਗੇ, ਪਰ ਅਸੀਂ ਇੱਥੇ ਹੀ ਮਰ ਜਾਵਾਂਗੇ, ਅਸੀਂ ਕੁਝ ਨਹੀਂ ਖਾਂਦੇ ਪੀਂਦੇ ਜਦ ਤੱਕ ਸਾਡੀ ਤੁਸੀਂ ਸੁਣਦੇ ਨਹੀਂ ਹੈ। ਤੁਸੀਂ ਸਾਡੇ ਇਸ਼ਟ ਹੈ, ਤੁਸੀਂ ਸਾਡੇ ਧਰਮ ਹੋ, ਕਿਉਂਕਿ ਬੰਦਾ ਪਹਿਲਾਂ ਆਪਣੇ ਧਰਮ ਵਿੱਚ ਜਾਂਦਾ ਹੈ, ਆਪਣੇ ਧਾਰਮਿਕ ਸਥਾਨ ਤੇ ਜਾਂਦਾ, ਬਿਪਤਾ ਬਣਦੀ ਹੈ। ਜਦੋਂ ਉਹਨਾਂ ਨੂੰ ਕਈ ਦਿਨ ਹੋ ਗਏ ਬੈਠਿਆਂ ਨੂੰ, ਫਿਰ ਇੱਕ ਅਗੰਮੀ ਆਵਾਜ਼ ਆਈ ਮੰਦਰ ਦੇ ਵਿੱਚੋਂ ਕਿ ਭਾਈ ਹੁਣ ਹੈਗਾ ਕਲਯੁਗ, ਪਹਿਲੇ ਸਤਯੁਗ ਅਸੀਂ ਪ੍ਰਗਟ ਸਨ, ਅਸੀਂ ਰਾਖਸ਼ਾਂ ਦਾ ਨਾਸ਼ ਕੀਤਾ, ਯੁੱਧ ਕੀਤਾ ਹੈ, ਅਸੀਂ ਰੱਖਿਆ ਕੀਤੀ ਹੈ, ਪਰ ਹੁਣ ਹੈਗਾ ਕਲਯੁਗ, ਕਲਯੁਗ ਅਸੀਂ ਪ੍ਰਗਟ ਨਹੀਂ ਹੋ ਸਕਦੇ, ਅਸੀਂ ਤੁਹਾਡੀ ਰੱਖਿਆ ਨਹੀਂ ਕਰ ਸਕਦੇ। ਤੁਹਾਡੀ ਰੱਖਿਆ ਹੁਣ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਜੋ ਗੱਦੀ ਤੇ ਗੁਰੂ ਤੇਗ ਬਹਾਦਰ ਹਨ, ਸ੍ਰੀ ਅਨੰਦਪੁਰ ਸਾਹਿਬ, ਕਲਯੁਗ ਵਿੱਚ ਗੁਰੂ ਨਾਨਕ ਸਾਹਿਬ ਦਾ ਰਾਜ ਹੈ, ਉਹ ਤੁਹਾਡੀ ਰੱਖਿਆ ਕਰ ਸਕਦੇ ਹਨ, ਅਸੀਂ ਨਹੀਂ ਕਰ ਸਕਦੇ, ਅਸੀਂ ਪ੍ਰਗਟ ਨਹੀਂ ਹੋ ਸਕਦੇ ਹਾਂ। ਫਿਰ ਉਹ ਪੰਡਤ ਇਕੱਠੇ ਹੋ ਕੇ, ਉਹਨਾਂ ਦਾ ਜੋ ਪ੍ਰਧਾਨ ਸੀਗਾ, ਮੋਹਰੀ ਸੀਗਾ ਕਿਰਪਾ ਰਾਮ ਪੰਡਤ, ਉਹਦੀ ਅਗਵਾਈ ਵਿੱਚ ਬਾਹਮਣਾਂ ਦਾ ਜਥਾ, ਪੰਡਤਾਂ ਦਾ ਜਥਾ ਅਨੰਦਪੁਰ ਸਾਹਿਬ ਪਹੁੰਚਿਆ ਹੈ। ਸੰਗਤ ਬੈਠੀ ਹੈ, ਕਥਾ ਹੋ ਰਹੀ ਹੈ। ਸੰਗਤ ਆਪਣੇ ਆਪਣੇ ਦੁੱਖ ਸੁਣਾ ਕੇ ਸੰਗਤਾਂ ਆਪਣੇ ਦੁੱਖ ਕਟਾ ਰਹੀ ਹੈ। ਜਦੋਂ ਇਹ ਪੰਡਤ ਗਲ ਵਿੱਚ ਪੱਲੇ ਪਾ ਕੇ ਮੂੰਹ ਵਿੱਚ ਘਾਸ ਲਿਆ ਹੋਇਆ ਹੈ, ਮੂੰਹ ਵਿੱਚ ਘਾਸ, ਗਲ ਵਿੱਚ ਪੱਲਾ ਪਾਇਆ ਜਾਂਦਾ, ਨਿਮਰਤਾ ਦੀ ਨਿਸ਼ਾਨੀ।
ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਸ਼ਰਨ ਤੁਹਾਰੀ, ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਆਇਓ ਸ਼ਰਨ ਤੁਹਾਰੀ, ਸਤਿਗੁਰ
ਤੁਹਾਰੀ। ਆਇਓ ਸ਼ਰਨ ਤੁਹਾਰੀ, ਸਤਿਗੁਰ ਆਇਓ ਸ਼ਰਨ ਤੁਹਾਰੀ।
ਮਿਲੈ ਸੁਖ ਨਾਮ ਹਰ ਸੋਭਾ।
ਮਿਲੈ ਸੁਖ ਨਾਮ ਹਰ ਸੋਭਾ, ਮਿਲੈ ਸੁਖ ਨਾਮ ਹਰ ਸੋਭਾ।
ਸੂਝੈ ਦੂਜੀ ਠਾਰ, ਅਵਰ ਨ ਸੂਝੈ ਦੂਜੀ ਠਾਰ।
ਦੂਜੀ ਠਾਰ।
ਹਰ ਪਰਿਓ ਤੁਧ ਦੁਆਰੀ, ਹਰ ਪਰਿਓ ਤੁਧ ਦੁਆਰੀ, ਹਰ ਪਰਿਓ ਤੁਧ ਦੁਆਰੀ, ਹਰ ਪਰਿਓ ਤੁਧ ਦੁਆਰੀ, ਹਰ ਪਰਿਓ ਤੁਧ ਦੁਆਰੀ।
ਹਮ ਨਿਰਗੁਣ ਲੇਹੁ ਉਬਾਰੀ।
ਸਦ
ਸਿੰਘ ਸਦਾ ਮਿਹਰਬਾਨਾ, ਸਦ ਬਖਸ਼ਿੰਦ ਸਦਾ ਮਿਹਰਬਾਨਾ।
ਸਦ ਬਖਸ਼ਿੰਦ ਸਦਾ ਮਿਹਰਬਾਨ।
ਸਭਨਾ ਦੇ ਆਧਾਰੀ।
ਸਭਨਾ ਦੇ ਆਧਾਰੀ, ਸਭਨਾ ਦੇ ਆਧਾਰੀ, ਸਭਨਾ ਦੇ ਆਧਾਰੀ, ਆਧਾਰੀ।
ਨਾਨਕ ਪਰੇ, ਨਾਨਕ ਦਾਸ ਸੰਤ ਪਾਛੈ।
ਦਾ ਸੰਤ ਪਾਛੈ ਪਰਿਓ, ਨਾਨਕ ਦਾ ਸੰਤ ਪਾਛੈ।
ਕਿ ਭਾਈ ਅਸੀਂ ਇਹ ਤਾਗਿਆਂ ਵਾਲਾ ਜਨੇਊ ਨਹੀਂ ਪਾਣਾ ਹੈ। ਦੂਜਿਆਂ ਦੇ ਧਰਮ ਵਾਸਤੇ ਮਹਾਰਾਜ ਪੰਡਤਾਂ ਦੀ।